ਇੱਕ ਹੋਇਆ ਮੂਲਾ ਕੀਟ, ਜਿਹੜਾ ਵੱਡਾ ਤਕੜਾ ਸੀ, ਬੜੇ ਪਦਾਰਥ ਸੀ, ਬੜਾ ਸ਼ਾਹੂਕਾਰ ਸੀ, ਪਰ ਬੰਦਾ ਸੋਚਦਾ ਨਾ ਜਿੰਨੀ ਮਾਇਆ ਆ ਜੇ, ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੋਏ। ਇਹ ਤ੍ਰਿਸ਼ਨਾ ਬੜੀ ਮਾੜੀ ਚੀਜ਼ ਹੈ, ਬਿਰਲਿਆਂ ਬਿਰਲਿਆਂ ਦੀ ਬੁਝਦੀ ਹੈ। ਤੇ ਇਹ ਮੂਲਾ ਕੀਟ ਕੋਲੇ ਬੜਾ ਕੁਝ ਸੀ ਪਿਆਰਿਓ। ਪਦਾਰਥਾਂ ਦੇ ਨਸ਼ੇ ਵਿੱਚ ਆ ਕੇ ਸੋਚਦਾ ਬੰਦਾ ਮੈਂ ਵੱਧ ਤੋਂ ਵੱਧ ਕਮਾਈ ਕਰ ਲਾਂ, ਤੇ ਇਹਨੂੰ ਇਹੋ ਜਿਹੀ ਜੂਏ ਦੀ ਲਟ ਲੱਗੀ, ਜੂਆ ਖੇਡਣ ਲੱਗ ਪਿਆ ਸੀ। ਇਹ ਸਾਰਾ ਕੁਝ ਹਾਰਦਾ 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 ਐਸੀ ਭੈੜੀ ਆਦਤ ਪਈ। ਆਪਾਂ ਕਹਿੰਦੇ ਹਾਂ ਥੋੜ੍ਹਾ ਜਿਹਾ ਖੇਡ ਲਈਏ ਕੀ ਫਰਕ ਪੈਂਦਾ, ਥੋੜ੍ਹਾ ਜਿਹਾ ਨਸ਼ਾ ਕਰਕੇ ਵੇਖ ਲਈਏ ਕੀ ਫਰਕ ਪੈਂਦਾ। ਨਹੀਂ, ਜੀਵਨ ਵਾਰ-ਵਾਰ ਨਹੀਂ ਮਿਲਦਾ ਪਿਆਰਿਓ। ਮਨੁੱਖਾ ਜਨਮ ਕਿਤੇ ਵਾਰ-ਵਾਰ ਮਿਲਦਾ। ਬੜੀ ਵਡਮੁੱਲੀ ਦਾਤ ਪਰਮੇਸ਼ਰ ਨੇ ਤੈਨੂੰ ਬਖਸ਼ੀ ਹੈ ਮਨੁੱਖਾ ਜਨਮ, ਕੋਈ ਆਮ ਗੱਲ ਨਹੀਂ ਹੈ। ਵੱਡੇ ਭਾਗਾਂ ਨਾਲ ਉਹ ਵੀ ਨਸ਼ੇ ਵਿਸ਼ੇ ਵਿਕਾਰਾਂ ਵਿੱਚ ਪੈ ਕੇ ਖਤਮ ਕਰ ਲਿਆ। ਤੇ ਹੁਣ ਜਦੋਂ ਇਹ ਜੂਆ ਖੇਡਣ ਲੱਗ ਪਿਆ ਨਾ, ਤੇ ਜੂਏ ਵਿੱਚ ਸਾਰਾ ਕੁਝ ਹਾਰ ਗਿਆ। ਐਸੀ ਹਾਲਤ ਹੋ ਗਈ ਪਿਆਰਿਓ ਕਿ ਇੱਕ ਦਿਨ ਸੜਕ ਦੇ ਕਿਨਾਰੇ ਆ ਗਿਆ। ਕੀ ਕਰੇ, ਨਾ ਬੱਚਿਆਂ ਦਾ ਜ਼ੋਰ ਚੱਲਦਾ, ਨਾ ਘਰਦਿਆਂ ਦਾ ਜ਼ੋਰ ਚੱਲਦਾ। ਸੁਣਦਾ ਬੰਦਾ ਕਿਤੇ? ਨਸ਼ਈ ਬੰਦੇ ਨੂੰ ਸਮਝਾਉਣ ਲੱਗ ਜਾਓ ਨਾ ਕਿਤੇ, ਗੱਲਾਂ ਉਹਨੂੰ ਇੰਨੀਆਂ ਆਉਂਦੀਆਂ ਹੁੰਦੀਆਂ ਵੀ ਉਹ ਆਪਾਂ ਨੂੰ ਹੀ ਸਮਝਾ ਜਾਂਦਾ ਹੈ। ਗੱਲਾਂ ਕਿਤੇ ਨਸ਼ੇੜੀ ਬੰਦੇ ਨੂੰ ਸਮਝਾਉਣ ਲੱਗ ਜਾਓ ਤੁਸੀਂ, ਉਹ ਗੱਲਾਂ ਹੀ। ਹਾਂਜੀ, ਆ ਬੇਨਤੀ ਇੱਕ ਚਾਬੀ ਹੈ ਕਿਸੇ ਦੀ, ਸਾਡੇ ਕੋਲ ਹੈ, ਗੁੰਮ ਹੋਈ ਹੈ ਜਿੰਦੇ ਦੀ, ਜਿਹੜਾ ਆਪਣਾ ਲੌਕ ਹੁੰਦਾ ਕਮਰੇ ਦਾ, ਉਹ ਚਾਬੀ ਹੈ, ਕੋਈ ਲੈ ਜਾਓ ਆ ਕੇ। ਮੂਲਾ ਕੀਟ ਜੂਏ ਵਿੱਚ ਸਭ ਕੁਝ ਹਾਰ ਗਿਆ, ਸੜਕ ਦੇ ਕਿਨਾਰੇ ਆ ਗਿਆ। ਐਸੀ ਭੈੜੀ ਆਦਤ ਪੈ ਗਈ ਪਿਆਰਿਓ, ਤੇ ਹੁਣ ਕੋਈ ਚਾਰਾ ਨਹੀਂ ਚੱਲਦਾ। ਇੱਕ ਦਿਨ ਗੁਆਂਢੀਆਂ ਨੇ ਦੱਸਿਆ ਇਹਦੇ ਘਰ ਵਾਲੀ ਨੂੰ ਕਿ ਗੁਰੂ Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਨਹਾਰ, ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ, ਅਸੀਂ ਉਹਨਾਂ ਕੋਲ ਜਾਂਦੇ ਹਾਂ, ਤੇ ਤੁਸੀਂ ਵੀ ਚੱਲੋ, ਭਲਾ ਹੋ ਜਾਏਗਾ, ਤੇਰੇ ਘਰ ਵਾਲਾ ਨਸ਼ਾ ਛੱਡ ਜਾਏਗਾ, ਜੂਆ ਛੱਡ ਜਾਏਗਾ। ਉਹ ਕਹਿੰਦੀ ਵੀ ਮੇਰੇ ਘਰ ਵਾਲਾ ਮੰਨਣ ਵਾਲਾ ਨਹੀਂ, ਜੋੜਨ ਵਾਲੇ ਵੀ ਕੋਈ ਕੋਈ ਸੋਚਦਾ। ਧੌਲ ਧਰਮ ਦਇਆ ਕਾ ਪੂਤ, ਜੇ ਦਇਆ ਹੀ ਨਹੀਂ ਅੰਦਰ ਕਿਸੇ ਤਰਸ ਹੀ ਨਹੀਂ, ਫਿਰ Sikh ਕਾਹਦਾ ਆ? ਐਕਸੀਡੈਂਟ ਹੋਇਆ ਪਿਆ, ਰਸਤੇ ਵਿੱਚ ਖੜ੍ਹ ਕੇ ਵੇਖਿਆ ਹੀ ਨਾ, ਕਿਤੇ ਗੁਆਂਢੀ ਦੁਖੀ ਆ ਜਾ ਕੇ ਪੁੱਛਿਆ ਹੀ ਨਾ, ਤੇ ਵੀ ਤਾਂ ਗੁਆਂਢੀ ਸੀ। ਕਿਸੇ ਦਾ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਕਿਸੇ ਨੇ ਕੈਂਚੀ ਤੇ ਸੂਈ ਦੀ ਗੱਲ ਦੱਸੀ, ਕਹਿੰਦੇ ਦਰਜੀ ਵੇਖਿਆ ਨਾ ਤੁਸੀਂ, ਟੇਲਰ ਮਾਸਟਰ ਕਦੇ ਕੱਪੜੇ ਸਿਉਂਦਾ ਵੇਖਿਆ ਹੋਣਾ, ਉਹਦੇ ਕੈਂਚੀ ਹਮੇਸ਼ਾ ਪੈਰਾਂ 'ਚ ਪਈ ਹੁੰਦੀ ਆ ਤੇ ਸੂਈ ਨੂੰ ਉਹ ਸਿਰ 'ਚ ਟੰਗ ਕੇ ਰੱਖਦਾ ਆ। ਉਹ ਤੋਂ ਬੜਾ ਵੱਡਾ ਗਿਆਨ ਮਿਲਦਾ। ਇੱਕ ਵਾਰੀ ਕੈਂਚੀ ਨੇ ਕਿਹਾ, ਮੈਂ ਤੇਥੋਂ ਭਾਰੀ ਵੀ ਆ, ਮੈਂ ਤੇਥੋਂ ਰੇਟ 'ਚ ਵੀ ਵੱਧ ਆ, ਪਰ ਮੈਨੂੰ ਆਪਣੇ ਪੈਰਾਂ ਵਿੱਚ ਰੱਖਦਾ, ਤੂੰ ਛੋਟੀ ਜਿਹੀ ਆ, ਤੈਨੂੰ ਆਪਣੇ ਸਿਰ ਤੇ ਲਾ ਕੇ ਰੱਖਦਾ, ਸਿਰ ਦਾ ਤਾਜ ਬਣਾਉਂਦਾ ਹੈ। ਉਹ ਕਹਿੰਦੀ ਬਸ ਆਪਣੇ ਕੰਮ ਕੰਮ ਵਿੱਚ ਫਰਕ ਹੈ, ਤੂੰ ਕੱਟਦੀ ਐ ਤੇ ਮੇਰਾ ਕੰਮ ਜੋੜਨਾ ਹੈ, ਇਸੇ ਕਰਕੇ ਮੈਂ ਕੱਟਿਆਂ ਹੋਇਆਂ ਨੂੰ ਜੋੜਦੀ ਹਾਂ, ਮੈਂ ਉੱਪਰ ਰਹਿੰਦੀ ਹਾਂ, ਜਿਹੜੇ ਜੋੜਦੇ ਆ ਉਹ ਉੱਪਰ ਵਗ ਜਾਂਦੇ ਆ ਤੇ ਜਿਹੜੇ ਤੋੜਦੇ ਆ ਉਹ ਹੌਲੀ ਹੌਲੀ ਥੱਲੇ ਆ ਜਾਂਦੇ ਆ। ਕਿਸੇ ਨੂੰ ਪਾੜਨਾ, ਕਿਸੇ ਨੂੰ ਤੋੜਨਾ, ਕਿਸੇ ਦਾ ਘਰ ਖਰਾਬ ਕਰਨਾ ਬਹੁਤ ਵੱਡਾ ਪਾਪ ਹੈ। ਇਹਨਾਂ ਨੇ ਕਿਹਾ ਵੀ ਚੱਲ ਗੁਰੂ Nanak ਦੇਵ ਮਹਾਰਾਜ ਕੋਲੇ, ਕਹਿੰਦਾ ਮੈਂ ਨਹੀਂ ਜਾਣਾ। ਇੱਥੋਂ ਤੱਕ ਹਾਲਤ ਹੋ ਗਈ ਵੀ ਲੂਣ ਨਾਲ ਪ੍ਰਸ਼ਾਦੇ ਛਕਣ ਲੱਗ ਪਿਆ, ਜਿਹਦੇ ਥਾਲ ਵਿੱਚ ਕਦੇ ਕੌਲੀਆਂ ਨਹੀਂ ਸਮਾਉਂਦੀਆਂ ਸੀ। ਨਸ਼ਾ ਐਸੀ ਚੀਜ਼ ਆ, ਆਪਾਂ ਕਹਿੰਦੇ ਮੈਂ ਤੇ ਥੋੜ੍ਹਾ ਹੀ ਕਰਦਾ ਨਸ਼ਾ, ਕੀ ਫਰਕ ਪੈਣ ਵਾਲਾ ਹੈ। ਮੈਂ ਸਮਾਪਤੀ ਵੱਲ ਜਾਵਾਂ, ਸਮਾਂ ਹੋ ਚੁੱਕਾ ਹੈ। ਗੁਰੂ Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ ਗਏ ਨਾ ਜਦੋਂ, ਤੇ ਜਾ ਕੇ ਇਹਨੇ ਵੇਖਿਆ, ਇਹਨੇ ਕਿਹਾ ਸੀ ਆਪਦੇ ਘਰ ਵਾਲੇ ਨੂੰ, ਕਹਿੰਦਾ ਮੈਂ ਮੱਥਾ ਨਹੀਂ ਟੇਕਣਾ, ਚੱਲ ਤੂੰ ਬਹੁਤਾ ਖਹਿੜਾ ਕਰਦੀ ਐ, ਮੈਂ ਵਗ ਚੱਲਦਾ, ਪਰ ਮੈਂ ਮੱਥਾ ਨਹੀਂ ਟੇਕਣਾ। ਇਹ ਕਹਿੰਦੀ ਵੀ ਤੂੰ ਨਾ ਟੇਕੀ, ਚੱਲ ਤੇ ਸਹੀ ਗੁਰੂ Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਗਿਆ ਤੇ ਜਾ ਕੇ ਗਿਆ, ਜਦੋਂ ਪੁੱਛਿਆ ਹਾਂ ਬਈ ਕੀ ਕਰਦਾ ਹੁੰਦਾ? ਕਹਿੰਦਾ ਸੱਚੇ ਪਾਤਸ਼ਾਹ ਚੰਗਾ ਕੰਮ ਹੋਇਆ ਹੀ ਨਹੀਂ ਕੋਈ, ਕਿਉਂਕਿ ਦਰਸ਼ਨ ਜਦੋਂ ਨਜ਼ਰ ਪੈ ਜੇ ਨਾ, ਅੱਧਾ ਮਨ ਤੇ ਇੱਥੇ ਆ ਕੇ ਹੀ ਬਦਲ ਜਾਂਦਾ। ਜੇ ਬੰਦਾ ਕਿਤੇ ਆਉਣ ਵੀ ਲੱਗ ਜਾਏ, ਇੱਕ ਵਾਰੀ ਜਾਣਾ ਸ਼ੁਰੂ ਕਰੋ ਗੁਰੂ ਦੇ ਦਰ ਤੇ, ਫਿਰ ਆਪੇ ਕਿਰਪਾ ਹੋ ਜਾਂਦੀ ਹੈ। ਜਦੋਂ ਗੁਰੂ Nanak ਦੇਵ ਮਹਾਰਾਜ ਨੇ ਕਿਹਾ ਕਿ ਦੱਸਦੀ ਹੈ ਬੀਬੀ ਜੂਆ ਖੇਡਦਾ ਹੈ, ਨਸ਼ਾ ਵੀ ਕਰਦਾ ਹੈ। ਹਾਂ ਮਹਾਰਾਜ, ਘਰ ਵਿੱਚ ਕੁਛ ਵੀ ਨਹੀਂ ਰਿਹਾ, ਕੁਛ ਨਹੀਂ ਰਿਹਾ ਜੀ, ਖਾਣਾ ਪੀਣਾ ਵੀ ਚੰਗਾ ਨਹੀਂ ਹੈ। ਜਦੋਂ ਕਿਹਾ ਗੁਰੂ Nanak ਦੇਵ ਮਹਾਰਾਜ ਨੇ, ਚੋਰ ਜਾਰ ਜੁਆਰ ਪੀੜੈ ਘਾਣੀ ਹੈ, ਕਿ ਤੈਨੂੰ ਪਤਾ ਹੈ ਵੀ ਜੂਏ ਵਾ ਚੋਰ ਯਾਰੀ ਘਾਣੀ ਰਾਹੀਂ ਪੀੜੇ ਜਾਂਦੇ ਆ, ਚੋਟ ਲੱਗ ਗਈ ਮਨ ਤੇ। ਗੁਰੂ Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਬਾਣ ਹੀ ਇਹੋ ਜਿਹੇ ਮਾਰਦੇ ਸੀ, ਸੱਜਣ ਠੱਗ ਵਰਗਿਆਂ ਦੇ ਜੀਵਨ ਬਦਲ ਕੇ ਰੱਖ ਦਿੱਤੇ, ਭੂਮੀਏ ਚੋਰ ਵਰਗਿਆਂ ਦੇ ਜੀਵਨ ਬਦਲ ਕੇ ਰੱਖ ਦਿੱਤੇ। ਕਿਤੇ ਅੱਜ ਵੀ ਸ਼ਬਦ ਦਾ ਬਾਣ ਲੱਗ ਜੇ ਨਾ ਪਿਆਰਿਓ, ਅੱਜ ਵੀ ਜੀਵਨ ਬਦਲਦਾ ਹੈ। ਤੇ ਹੁਣ ਫਿਰ ਕਿਹਾ ਮਹਾਰਾਜ ਗਲਤੀ ਹੋ ਗਈ, ਇੱਕ ਵਾਰੀ ਬਖਸ਼ ਲਓ, ਮੇਰੇ ਤੇ ਕਿਰਪਾ ਕਰ ਦਿਓ। ਕਹਿੰਦੇ ਕੋਈ ਗੱਲ ਨਹੀਂ, ਕਿਰਪਾ ਹੋ ਜਾਏਗੀ, ਜਾ ਕੇ ਆਪਣਾ ਕਾਰੋਬਾਰ ਸ਼ੁਰੂ ਕਰ। ਤੇ ਐਸਾ ਕਾਰੋਬਾਰ ਸ਼ੁਰੂ ਕੀਤਾ, ਐਸੀ ਬਖਸ਼ਿਸ਼ ਹੋਈ ਗੁਰੂ Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਇੱਕ ਦਿਨ ਦੁਬਾਰਾ ਨਾਮ ਸ਼ਾਹੂਕਾਰਾਂ 'ਚ ਆਉਣ ਲੱਗ ਪਿਆ।
ਤੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਦਇਆ ਕਰਨੀ ਹੈ ਹਰ ਇੱਕ ਉੱਤੇ, ਕਦੇ ਮਾਣ ਨਹੀਂ ਕਰਨਾ, ਭਾਵੇਂ ਕੋਈ ਧੋਖਾ ਹੀ ਕਰ ਜੇ ਪਰ ਰੱਬ ਦਾ ਸ਼ੁਕਰ ਕਰੀਂ। ਕਹਿੰਦੇ ਸ਼ਾਹੂਕਾਰਾਂ 'ਚ ਨਾਮ ਆਉਣ ਲੱਗ ਪਿਆ। ਹੁਣ ਤੁਹਾਨੂੰ ਪਤਾ ਹੈ ਵੀ ਵੱਡੇ ਬੰਦੇ ਹੁੰਦੇ ਨੇ ਜਿਹੜੇ, ਤੇ ਚੋਰਾਂ ਦੀ ਵੀ ਅੱਖ ਹੁੰਦੀ ਹੈ ਉਹਨਾਂ ਦੇ ਘਰ ਤੇ। ਗੁਰੂ Nanak ਦੇਵ ਮਹਾਰਾਜ ਦਾ ਬੜਾ ਵੱਡਾ ਸ਼ਰਧਾਲੂ ਬਣਿਆ ਸੀ ਇਹ ਮੂਲਾ ਕੀਟ, ਬੜਾ ਵੱਡਾ ਸ਼ਰਧਾਲੂ ਸੀ। ਇੱਕ ਦਿਨ ਕਹਿੰਦੇ ਬਾਣਾ ਪਾ ਕੇ ਨਾ ਕੋਈ ਚੋਰ ਆ ਗਿਆ ਇਹਦੇ ਘਰ। ਕਹਿੰਦਾ ਵੀ ਮੈਂ ਗੁਰੂ Nanak ਦਾ Sikh ਹਾਂ ਤੇ ਮੈਂ ਤੁਹਾਡੇ ਘਰ ਵਿੱਚ ਰਾਤ ਕੱਟਣੀ ਹੈ। ਬੜਾ ਖੁਸ਼ ਹੋਇਆ, ਕਹਿੰਦਾ ਜੀ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਰਹੋ ਮੇਰੇ ਘਰ ਵਿੱਚ। ਤੇ ਜਦੋਂ ਪ੍ਰਸ਼ਾਦਾ ਪਾਣੀ ਛਕਿਆ ਤੇ ਆਰਾਮ ਜਦੋਂ ਕਰਨ ਲੱਗਿਆ, ਹੈ ਤਾਂ ਹੁਣ ਚੋਰ ਸੀ ਇਹ। ਭਾਈ ਮੂਲਾ ਕਹਿੰਦਾ ਜੀ ਸੁਣਾਓ ਫਿਰ ਗੁਰੂ Nanak ਦੇਵ ਮਹਾਰਾਜ ਦੇ ਸਿੱਖੋਂ, ਕੋਈ ਗੱਲ ਸੁਣਾਓ ਗੁਰੂ Nanak ਦੀ। ਹੁਣ ਗੱਲ ਤਾਂ ਕੋਈ ਤਾਂ ਸੁਣਾਵੇ ਜੇ ਆਉਂਦੀ ਹੋਵੇ। ਉਹ ਕਹਿੰਦਾ ਪ੍ਰਸ਼ਾਦਾ ਪਾਣੀ ਮੈਂ ਵੱਧ ਛਕ ਲਿਆ, ਹੁਣ ਕਹਿੰਦਾ ਵੀ ਆਪਾਂ ਸਵੇਰੇ ਕਰਾਂਗੇ ਗੱਲ, ਤਾਂ ਫਿਰ ਕੋਈ ਗੁਰੂ Nanak ਦੀ ਸਵੇਰੇ ਗੱਲ ਕਰਾਂਗੇ। ਤੇ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ। ਰਾਤ ਨੂੰ ਪਿਆ ਤੇ ਬਾਰਾਂ ਕੁ ਵਜੇ ਉੱਠ ਖੜਿਆ, ਵੇਖਿਆ ਇੱਧਰ ਉੱਧਰ ਫਰੋਲਿਆ ਤੇ ਜਾ ਕੇ ਇੱਕ ਨਾ ਕਹਿੰਦੇ ਡੱਬਾ ਪਿਆ ਸੀ ਕੋਈ, ਉਹਦੇ ਵਿੱਚ ਸੋਨਾ ਵਗੈਰਾ ਇਹਨਾਂ ਦਾ ਰੱਖਿਆ ਹੋਇਆ ਸੀ। ਉਹ ਡੱਬਾ ਇਹਨੇ ਚੱਕ ਲਿਆ, ਚੱਕ ਕੇ ਤੁਰਨ ਲੱਗਾ ਤੇ ਜਦੋਂ ਜਾਣ ਲੱਗਾ ਕੰਧਾਂ ਉੱਚੀਆਂ ਸੀ, ਬਾਰ ਲੱਗਾ ਹੋਇਆ ਸੀ। ਇਹਨੇ ਸੋਚਿਆ ਵੀ ਬਾਹਰ ਹੁਣ ਨਿਕਲ ਨਹੀਂ ਸਕਦੇ ਤੇ ਹੁਣ ਜਾਈਏ ਤੇ ਜਾਈਏ ਕਿਵੇਂ ਬਾਹਰ। ਇਹਨੇ ਮੂਲੇ ਨੂੰ ਉਠਾਇਆ, ਕਹਿੰਦਾ ਵੀ ਬਾਰਾਂ ਵੱਜ ਗਏ ਤੇ ਸਾਡਾ ਅੰਮ੍ਰਿਤ ਵੇਲਾ ਹੋ ਗਿਆ ਸੀ, ਇਸ਼ਨਾਨ ਪਾਣੀ ਬਾਹਰ ਕਰਦੇ ਹਾਂ ਖੁੱਲ੍ਹੀ ਜਗ੍ਹਾ ਤੇ, ਸਾਨੂੰ ਬਾਹਰ ਖੋਲ ਤੇ ਮੈਂ ਜਾਣਾ ਹੈ। ਇਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਇਸ਼ਨਾਨ ਤੁਸੀਂ ਇੱਥੇ ਵੀ ਕਰ ਸਕਦੇ ਹੋ। ਕਹਿੰਦਾ ਨਹੀਂ ਨਹੀਂ ਬਾਹਰ ਖੋਲ੍ਹੋ, ਮੈਂ ਜਾਣਾ ਹੈ। ਜਦੋਂ ਜਾਣ ਲੱਗਾ ਇਹ ਕਹਿੰਦਾ ਆਸ਼ੀਰਵਾਦ ਦੇ ਜਾਓ ਜੀ, ਕੋਈ ਗੱਲ ਨਹੀਂ, ਕੀ ਪਤਾ ਮੁੜ ਕੇ ਆਉਣਾ ਕਿ ਨਹੀਂ। ਆਸ਼ੀਰਵਾਦ ਦੇਣ ਲੱਗਾ ਨਾ, ਡੱਬਾ ਕਹਿੰਦੇ ਐਦਾਂ ਕੱਛੇ ਮਾਰਿਆ ਹੋਇਆ ਤੇ ਡੱਬਾ ਡਿੱਗ ਪਿਆ ਥੱਲੇ। ਜਦੋਂ ਡੱਬਾ ਡਿੱਗਿਆ, ਵੇਖ ਵੀ ਲਿਆ ਮੂਲੇ ਨੇ, ਤਾਂ ਵੀ ਕਹਿੰਦਾ ਜੀ ਆਹ ਲਓ ਜੀ ਤੁਹਾਡਾ ਡੱਬਾ ਡਿੱਗ ਪਿਆ। ਸ਼ੱਕ ਨਹੀਂ ਕੀਤਾ Sikh ਤੇ, ਬਾਣੇ ਦਾ ਇੰਨਾ ਸਤਿਕਾਰ ਕੀਤਾ। ਪਿਆਰਿਓ ਬਾਣਾ ਮਿਲ ਵੀ ਜਾਏ ਨਾ ਤਾਂ ਕਦਰ ਕਰਨੀ ਚਾਹੀਦੀ ਹੈ। ਕਦੇ ਵੀ Waheguru ਕਿਰਪਾ ਕਰੇ, ਕਦੇ ਗਲਤ ਕੰਮ ਨਾ ਹੋਵੇ ਬਾਣਾ ਪਾ ਕੇ। ਹਮੇਸ਼ਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਪਰ ਬਾਣੀ ਨੂੰ ਸਮਝੀਏ ਤੇ ਚੰਗੀ ਤਰ੍ਹਾਂ ਜੁੜ ਕੇ ਰਹੀਏ। ਡੱਬਾ ਫੜਾ ਦਿੱਤਾ ਚੱਕ ਕੇ, ਪਰ ਐਸੀ ਗੁਰੂ ਦੇ ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਨਾ ਉਹ ਠੱਗਿਆ ਜਾਂਦਾ, ਨਾ ਉਹਨੂੰ ਕੋਈ ਮਾਰ ਸਕਦਾ। ਥੋੜੀ ਦੂਰੀ ਜਾਣ ਲੱਗਾ, ਥੋੜੀ ਦੂਰੀ ਜਾਣ ਲੱਗਾ ਤੇ ਦਿਸਣੋਂ ਹਟ ਜਾਂਦਾ। ਆਖੋ ਸਤਨਾਮ। ਕੁਛ ਵੀ ਨਜ਼ਰ ਨਹੀਂ ਆਉਂਦਾ। ਕਹਿੰਦਾ ਕੋਈ ਮਾੜੇ ਮੋਟੇ ਦਾ Sikh ਨਹੀਂ ਹੈ, ਅੱਗੇ ਜਾ ਹੀ ਨਹੀਂ ਸਕਿਆ।
ਗੁਰੂ Nanak ਦੇ ਸਿੱਖ ਦੇ ਘਰੋਂ ਚੋਰੀ ਕਰਕੇ ਵਾਪਸ ਆ ਗਿਆ। ਕਹਿੰਦਾ ਜੀ ਗਲਤੀ ਹੋ ਗਈ, ਮੂਲੇ ਦੇ ਪੈਰੀ ਹੱਥ ਲਾਈ ਜਾਵੇ। ਉਹ ਕਹਿੰਦਾ ਜੀ ਨਹੀਂ, ਅਸਲੀ ਸਿੱਖ ਤੇ ਤੁਸੀਂ ਹੋ, ਮੈਂ ਤੇ ਭੇਖ ਹੀ ਬਣਾਇਆ ਹੋਇਆ ਸੀ, ਮੇਰੇ ਤਾਂ ਬਾਣਾ ਹੀ ਪਾਇਆ ਸੀ ਸਿੱਖਾਂ ਵਾਲਾ, ਮੈਂ ਸਿੱਖ ਨਹੀਂ। ਕਿਰਪਾ ਕਰੋ ਮੈਨੂੰ ਉਸ ਗੁਰੂ ਕੋਲ ਲੈ ਚੱਲੋ, ਮੈਨੂੰ ਤੇ ਦਿਸਣੋਂ ਹਟ ਜਾਂਦਾ ਸੀ। ਅੱਛਾ, ਗੁਰੂ Nanak ਕੋਲ ਲੈ ਚੱਲੋ ਮੈਨੂੰ ਵੀ, ਮੈਂ ਬਖਸ਼ਿਆ ਜਾਵਾਂਗਾ। ਤੇ ਜਦੋਂ ਗਿਆ ਫਿਰ ਮੂਲਾ ਜੀ ਕਹਿੰਦੇ ਵੀ ਚੱਲ ਤੈਨੂੰ ਲੈ ਕੇ ਚੱਲਾਂ। ਦੱਸਿਆ ਜਦੋਂ ਜਾ ਕੇ ਗੁਰੂ Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਸੱਚੇ ਪਾਤਸ਼ਾਹ ਇਹ ਮੇਰੇ ਘਰ ਆਇਆ ਸੀ, ਬਾਣਾ ਪਾਇਆ ਪਰ ਚੋਰੀ ਕਰ ਬੈਠਾ। ਅੱਛਾ ਮੂਲਿਆ ਦੱਸ ਫਿਰ ਕੀ ਸਜ਼ਾ ਦਈਏ? ਤੇ ਆਪਣੇ ਵਰਗਾ ਹੁੰਦਾ ਉੱਥੇ ਹੀ ਸਜ਼ਾ ਦੇ ਦੇਣੀ ਸੀ। ਕਹਿੰਦਾ ਮਹਾਰਾਜ ਕਿਰਪਾ ਕਰੋ, ਇਹਦੇ ਬਾਣਾ ਤਾਂ ਪਾਈ ਐ, ਇਹਨੂੰ ਉਪਦੇਸ਼ ਬਖਸ਼ ਦਿਓ, ਬਾਣੀ ਬਖਸ਼ ਦਿਓ। ਆਖੋ ਸਤਨਾਮ। ਇਹ ਸਿੱਖ ਤੇ ਬਣਿਆ ਹੀ ਆ, ਹੁਣ ਅਸਲੀ ਸਿੱਖ ਬਣਾ ਦਿਓ ਇਹਨੂੰ। ਐਸੀ ਕਿਰਪਾ ਕੀਤੀ ਪਿਆਰਿਓ, ਉਹ ਉਹਨਾਂ ਨੂੰ ਮੰਜੀਆਂ ਥਾਪੀਆਂ ਸੱਚੇ ਪਾਤਸ਼ਾਹ ਨੇ, ਗੁਰੂ ਅਮਰਦਾਸ ਜੀ ਵਰਗਿਆਂ ਨੇ, ਬੜੇ ਵੱਡਿਆਂ ਨੂੰ, ਕੋਹੜੀਆਂ ਨੂੰ, ਚੋਰਾਂ ਨੂੰ, ਤੇ ਮਹਾਰਾਜ ਨੇ ਉਪਦੇਸ਼ ਦੇ ਕੇ ਬਣਾਤਾ। ਤੇ ਸਾਡਾ ਭਰੋਸਾ ਹੋਣਾ ਚਾਹੀਦਾ।